ਜਿਹੜਾ ਤੇ ਸਿੱਖੀ ਦੇ ਨਾਲ ਰੂਹ ਤੋਂ ਜੁੜਿਆ ਹੈ ਤੇ ਜੀਵੀ ਅਕਾਲੀ ਸੋਚ ਹੈ ਉਹ ਹਮੇਸ਼ਾ ਹੀ ਸਿੱਖ ਰਾਜਨੀਤੀ ਦੀ ਤੇ ਅਕਾਲੀ ਦਲ ਦੀ ਚੜ੍ਹਦੀ ਕਲਾ ਮੰਗਦਾ ਹੈ ਪਰ ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ ਜਿਸ ਤਰ੍ਹਾਂ ਦਾ ਵਰਤਾਰਾ ਚੱਲ ਰਿਹਾ ਹੈ ਉਹ ਵੀ ਲੋਕ ਬਹੁਤ ਵੱਡੀ ਗਿਣਤੀ 'ਚ ਨੇ ਜਿਹੜੇ ਜਦੋਂ ਅਕਾਲੀ ਦਲ ਨੂੰ ਢਾਹ ਲੱਗਦੀ ਹੈ ਜਾਂ ਸਿੱਖ ਰਾਜਨੀਤੀ ਕਮਜ਼ੋਰ ਹੁੰਦੀ ਹੈ ਜਾਂ ਸਿੱਖ ਕੌਮ 'ਚ ਵੰਡੀਆਂ ਪੈਂਦੀਆਂ ਨੇ ਜਿਹੜੇ ਖੁਸ਼ ਹੁੰਦੇ ਨੇ ਪਰ ਉਹਨਾਂ ਲੋਕਾਂ ਦੀ ਵੀ ਗਿਣਤੀ ਬਹੁਤ ਵੱਡੀ ਹੈ ਜਦੋਂ ਅਜਿਹੇ ਹੀ ਹ ਘਟਨਾਵਾਂ ਵਾਪਰਦੀਆਂ ਨੇ ਜਿਹਦੇ ਨਾਲ ਅਕਾਲੀ ਦਲ ਕਿਸੇ ਚਰਚਾ 'ਚ ਆਉਂਦਾ ਹੈ ਜਾਂ ਸਿੱਖ ਰਾਹੀ ਨੀਤੀ ਨੂੰ ਟਾਹ ਲਗਦੀ ਹੈ ਤੇ ਦੁਖੀ ਹੋਣ ਵਾਲਿਆਂ ਦੀ ਵੀ ਬਹੁਤ ਵੱਡੀ ਗਿਣਤੀ ਚਾਹੇ ਸਤਿਗੁਰੂ ਜਾਣਦਾ ਆ ਬੀਤੇ ਦੇ ਵਿੱਚ ਵੀ ਸ਼੍ਰੋਮਣੀ ਕਾਲੀ ਦਲ ਤੇ ਬੜੇ ਤੂਫਾਨ ਆਏ ਨੇ ਬੜੀਆਂ ਹਨੇਰੀਆਂ ਆਈਆਂ ਨੇ ਚਖੜਾਏ ਨੇ ਹਮੇਸ਼ਾ ਹੀ ਸ਼੍ਰੋਮਣੀ ਕਾਲੀ ਦਲ ਚੜ੍ਹਦੀ ਕਲਾ ਦੇ ਨਾਲ ਫਿਰ ਜਿਹੜਾ ਆ ਉਹ ਆਪਣੇ ਜਹੋ ਜਲਾਲ ਚਾਹੁੰਦਾ ਹੈ ਤੇ ਹੁਣ ਵੀ ਜਿਹੜਾ ਆ ਫਿਰ ਭੋਂ ਕੇ ਜਿਹੜਾ ਸ਼੍ਰੋਮਣੀ ਕਾਲੀ ਦਲ ਉਸੇ ਤਰ੍ਹਾਂ ਹੀ ਮਜ਼ਬੂਤੀ ਦੇ ਨਾਲ ਤੇ ਪੰਜਾਬੀਆਂ ਦੀ ਪੈੜ ਬਣ ਕੇ ਸਿੱਖਾਂ ਦੀ ਪੈੜ ਬਣ ਕੇ ਪੰਥ ਤੇ ਪੰਜਾਬ ਦੀ ਸੇਵਾ ਕਰੇਗਾ। ਪਰ ਦੇਖੋ ਮੈਨੂੰ ਨਹੀਂ ਪਤਾ ਕਿ ਸੁਖਵੀਰ ਸਿੰਘ ਬਾਦਲ ਹੋਰਾਂ ਨੇ ਅਸਤੀਫਾ ਪ੍ਰਦਾਨ ਕੀਤਾ ਕਿਉਂ ਦਿੱਤਾ ਹੈ। ਕਿ ਪਹਿਲੀ ਤੇ ਗੱਲ ਹੈ ਕਿ ਮੈਂ ਅਕਾਲੀ ਦਲ ਦਾ ਹਿੱਸਾ ਨਹੀਂ ਪਰ ਮੈਂ ਹਮੇਸ਼ਾ ਹੀ ਸਿੱਖ ਰਾਜਨੀਤੀ ਦੀ ਤੇ ਅਕਾਲੀ ਦਲ ਦੀ ਚੜ੍ਹਦੀ ਕਲਾ ਚ ਚਾਹੁੰਦਾ ਹਾਂ ਔਰ ਭਾਵੇਂ ਇੱਕ ਵਕਤ ਵਕਤ ਰਚਾਵਾਂ ਚੱਲਦੀਆਂ ਹੋਣ ਜਾਂ ਵਕਤ ਵਕਤ ਪਤੀਕਰ ਮਾਰੇ ਹੋਣ ਜਾਂ ਦਿੱਤੇ ਜਾ ਰਹੇ ਹੋਣ ਪਰ ਜੋ ਮੇਰਾ ਮਨ ਪਿੰਦਾ ਹੈ कि ਅੱਜ ਸੁਬੀਰ ਸਿੰਘ ਬਾਦਲ ਨੇ ਜਿਹੜੇ ਉਹਦੇ ਬਾਰੇ ਹਲਾਤ ਪੈਦਾ ਕੀਤੇ ਗਏ ਨੇ ਜਿਸ ਤਰ੍ਹਾਂ ਉਹਦੇ ਕਿਰਦਾਰ ਦੇ ਉੱਤੇ ਸਵਾਲ ਖੜੇ ਕੀਤੇ ਜਾਂਦੇ ਰਹੇ ਉਹਦੇ ਵਿਹਾਰ ਦੇ ਉੱਤੇ ਸਵਾਲ ਖੜੇ ਕੀਤੇ ਜਾਂਦੇ ਰਹੇ ਔਰ ਹਮੇਸ਼ਾ ਹੀ ਤਿੱਖੇ ਸਵਾਲਾਂ ਦੇ ਜਿਹੜੇ ਮਾੜੇ ਤੇ ਭੜੇ ਸਵਾਲ ਨੇ ਉਹਨਾਂ ਦੇ ਅਟਗਰੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਸ਼ਕਤੀਆਂ ਨੇ ਜਿਹੜੀਆਂ ਨਾ ਤੇ ਪੰਥਰ ਤੈਸ਼ੀ ਨੇ ਨਾ ਪੰਜਾਬ ਹਤੈਸ਼ੀ ਨੇ ਨਾ ਅਕਾਲੀ ਦਲ ਦੀਆਂ ਹਤੈਸ਼ੀ ਨੇ ਤੇ ਨਾ ਸਿੱਖ ਰਾਜਨੀਤੀ ਦੀਆਂ ਹਤੈਸ਼ੀ ਨੇ ਹਮੇਸ਼ਾ ਉਹਨਾਂ ਨੂੰ ਖੜਾ ਰੱਖਿਆ ਹੈ। ਪਰ ਦੂਸਰੀ ਗੱਲ ਹੈ ਕਿ ਜਿਹੜੀ 2.5 ਮਹੀਨੇ ਤੋਂ ਸੁਖਬੀਰ ਸਿੰਘ ਬਾਦਲ ਜੋ ਘਰੇ ਬੈਠੇ ਹੈ ਜਿਹੜੇ ਜਿਨ੍ਹਾਂ ਦਾ ਇੱਕ ਇੱਕ ਮਿੰਟ ਜਿਹੜਾ ਆ ਸ਼੍ਰੋਮਣੀ ਅਕਾਲੀ ਦਲ ਵਾਸਤੇ ਜ਼ਰੂਰੀ ਤੇ ਜਿਨ੍ਹਾਂ ਦੀ ਸਰਗਰਮੀ ਜਿਹੜੀ ਆ ਅਕਾਲੀ ਦਲ ਪਲ-ਪਲ ਤੇ ਮੰਗਦਾ ਹੈ ਤੇ ਉਹਨਾਂ ਨੂੰ ਢਾਈ ਮਹੀਨੇ ਤੋਂ ਘਰੇ ਬਿਠਾਇਆ ਹੋਵੇ ਤੇ ਅਗਲੇ ਪਾਸੇ ਵੀ ਨਜ਼ਰ ਨਾ ਆ ਰਿਹਾ ਹੋਵੇ ਫਿਰ ਕੁਦਰਤੀ ਹੈ ਕਿ ਮਨ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਉੱਠਦੇ ਨੇ ਤੇ ਮੈਂ ਮਹਿਸੂਸ ਕਰਦਾ ਹਾਂ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਅੱਜ ਪ੍ਰਧਾਨਗੀ ਤੋਂ ਅਸਤੀਫਾ ਦੇਣ ਵਾਲਾ ਕਦਮ ਹੈ ਉਹ ਇਸੇ ਕਾਰਨ ਚ ਕਿਹਾ ਤੇ ਕਾਰਨ ਕੋਈ ਹੋਰ ਹੋਵੇ ਮੈਂ ਪੱਕਾ ਤਾਂ ਕਹਿ ਨਹੀਂ ਸਕਦਾ ਪਰ ਮੇਰਾ ਜੋ ਮਨ ਕਹਿੰਦਾ ਹੈ ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਨੇ ਜਿਸ ਤਰ੍ਹਾਂ ਦਾ ਉਹਨੂੰ ਆਪਾਂ ਕਹਦੀਏ ਕਿ ਦਲੀਲ ਕੀਤਾ ਜਾ ਰਿਹਾ ਹੈ ਭਾਵੇਂ ਕਿ ਮੈਂ ਕੋਈ ਸੁਖਬੀਰ ਸਿੰਘ ਬਾਦਲ ਦੇ ਉਸ ਗੱਲ ਦੇ ਹੱਥ 'ਚ ਨਹੀਂ ਜਿਹੜੀ ਉਹਨੇ ਪੰਥਕ ਭਾਵਨਾ ਦੀ ਲੰਘਣਾ ਕੀਤੀ ਹੈ ਜਾਂ ਜਿਹੜੇ ਉਹ ਦੋਸ਼ਾਂ ਦਾ ਸਾਹਮਣਾ ਕਰ ਰਿਹਾ ਹੈ ਦੋ ਦੋਸ਼ਾਂ ਦਾ ਤੇ ਮੈਂ ਵੀ ਲੰਬੇ ਸਮੇਂ ਤੋਂ ਗੁਵਾਇਆ ਹਾਂ ਹਮਨ ਪਾਰਟੀ ਦੇ ਵਿੱਚ ਵੀ ਗੱਲ ਠਾਉਂਦਾ ਰਿਹਾ ਤੇ ਮੈਂ ਪਾਰਟੀ ਤੋਂ ਬਾਹਰ ਵੀ ਉਸੇ ਸਮੇਂ ਤੋਂ ਗੱਲ ਕਰਦਾ ਆ ਰਿਹਾ ਕਿ ਅੰਥਕ ਸਰਕਾਰ ਦੇ ਵਿੱਚ ਅਕਾਲੀ ਸਰਕਾਰ ਦੇ ਵਿੱਚ ਸੈਣੀ ਨੂੰ ਡੀਜੀਪੀ ਲਾਉਣਾ ਤੇ ਜਹਾਰ ਆਲਮ ਨੂੰ ਸ਼ਰੋਮਣੀ ਕਾਲੇ ਦਰ ਦੀ ਟਿਕਟ ਦੇਣਾ ਇੱਕ ਵੱਡਾ ਗੁਨਾਹ ਹੈ ਤੇ ਬਾਕੀ ਜਿਹੜੇ ਵਰਤਾਰੇ ਵਾਪਰੇ ਨੇ ਸ਼ਾਇਦ ਉਸੇ ਕੜੀ ਦੇ ਨਾਲ ਜੁੜਦੇ ਹੋਈ ਵਾਪਰੇ ਹੈ ਤੇ ਉਹ ਸੁਖਬੀਰ ਸਿੰਘ ਬਾਦਲ ਕੋਲੋਂ ਜਾਂ ਬਾਕੀ ਕਾਲੀ ਲੀਡਰਸ਼ਿਪ ਕੋਲੋਂ ਜਾਂ ਉਸ ਸਮੇਂ ਦੀ ਸਰਕਾਰ ਕੋਲੋਂ ਜਿਹੜੇ ਕਦਮ ਪੁੱਟੇ ਗਏ ਸੀ ਉਹ ਪੰਥਕ ਭਾਵਨਾ ਦੇ ਵਿਰੁੱਧ ਸੀ ਤੇ ਮੈਂ ਅੱਜ ਵੀ ਚਾਹੁੰਦਾ ਹਾਂ ਤੇ ਮੈਂ ਬੜੇ ਲੰਬੇ ਸਮੇਂ ਤੋਂ ਕਹਿਣਾ ਕਿ ਸੁਖਬੀਰ ਸਿੰਘ ਬਾਦਲ ਨੂੰ ਉਹਦੀ ਤਨਖਾਹ ਲੱਗਣੀ ਚਾਹੀਦੀ ਹੈ ਸਖਤ ਤੋਂ ਸਖਤ ਲੱਗਣੀ ਚਾਹੀਦੀ ਪਰ ਜਿਸ ਤਰੀਕੇ ਨਾਲ ਪਿਛਲੇ ਢਾਈਆਂ ਸਾਲਾਂ ਤੋਂ ਉਹ ਢਾਈਆਂ ਮਹੀਨਿਆਂ ਤੋਂ ਵਰਸਾਰਾ ਚੱਲ ਰਿਹਾ ਹੈ ਤੇ ਮੇਰੇ ਖਿਆਲ ਹਰ ਇੱਕ ਦੀ ਜ਼ਬਾਨ ਤੇ ਚਰਚਾ ਵੀ ਹੈ ਕਿ ਇਹ ਕਿਉਂ ਹੈ ਕਦੇ ਇਤਿਹਾਸ ਦੇ ਵਿੱਚ ਅਜਿਹਾ ਹੋਇਆ ਹੀ ਨਹੀਂ ਕਿਉਂਕਿ ਜਿਹੜੇ ਵੀ ਇਤਿਹਾਸ ਪੜਨ ਵਾਲੇ ਨੇ ਬਾੜੀ ਫੌਜ ਤੇ ਇਸ ਤਰ੍ਹਾਂ ਦੀ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਾਲ ਤਖਤ ਦੀ ਮਰਯਾਦਾ ਕੀ ਹੈ ਪੰਥਕ ਪਰੰਪਰਾਵਾਂ ਕੀ ਨੇ ਔਰ ਬੀਤੇ ਦੇ ਵਿੱਚ ਕਿਹੜੇ ਕਿਹੜੇ ਉੱਥੇ ਫੈਸਲੇ ਆਏ ਕਿਹੜੀਆਂ ਕਿਹੜੀਆਂ ਸਖਸ਼ੀਤਾਵਾਂ ਦੇ ਆਏ ਕਿਸ ਤਰ੍ਹਾਂ ਦੇ ਆਏ ਤੇ ਕੀ ਉਹਨਾਂ ਦਾ ਨਿਪਟਾਰਾ ਹੋਇਆ ਕਿਸੇ ਨੂੰ ਕੁਝ ਨਹੀਂ ਪਤਾ ਬਸ ਦਰੱਪੀ ਆਉਂਦੇ ਕੱਲੀ ਨੱਪੀ ਆਉਂਦੇ ਪਿਓ ਵਾਲੀ ਕੱਲੀ ਤੇ ਬੀਤੇ ਦੇ ਵਿੱਚ ਬੜੀਆਂ ਵੱਡੀਆਂ ਵੱਡੀਆਂ ਸਖਸ਼ੀਤਾਵਾਂ ਦੇ ਸ਼੍ਰੀ ਅਕਾਲ ਪਖਸਰ ਦੇ ਫੈਸਲੇ ਆਏ ਉਹਨਾਂ ਦੀ ਸੁਣਵਾਈ ਹੋਈ ਕਾਰਵਾਈ ਹੋਈ ਉਹਨਾਂ ਰਿਕਾਰਡ ਹੈ ਉਹਨਾਂ ਵਾਰ ਜੋ ਫੈਸਲੇ ਹੋਏ ਉਹ ਵੀ ਉਹਨਾਂ ਰਿਕਾਰਡ ਹੈ ਪਰ ਪਤਾ ਨਹੀਂ ਇਹ ਜੀਬੂ ਜਿਨੇ ਸਮੁਖੀ ਸਮੁੱਚੀ ਸਿੱਖ ਰਾਜਨੀਤੀ ਨੂੰ ਇੰਨਾ ਜ਼ਿਆਦਾ ਪ੍ਰਭਾਵਿਤ ਕਰ ਦਿੱਤਾ ਹੈ ਉਹ ਕਿਹੜੇ ਲੋਕ ਨੇ ਜਿਹੜੇ ਪਿੱਛੋਂ ਗੇਮਾਂ ਖੇਡ ਰਹੇ ਮੈਨੂੰ ਨਹੀਂ ਪਤਾ ਪਰ ਚਾਹੇ ਉਹ ਸੁਧਾਰ ਲੈਣ ਵਾਲੇ ਆਪਣੇ ਆਪ ਨੂੰ ਕਹਿੰਦੇ ਨੇ ਸੁਧਾਰ ਲੈਣ ਦੀ ਗੱਲ ਕਹਿ ਰਹੇ ਨੇ ਕਿ ਇਹ ਰਾਈ ਜਰੂਰਸਤ ਹੈ ਇਹ ਪਹਿਲਾ ਚੀਜ਼ ਕਰਨੀ ਚਾਹੀਦੀ ਸੀ ਵੀ ਬਦਲ ਚਲੋ ਜਿਹੜੇ ਆਪਣੀ ਲਾਈਨ ਹੀ ਵੱਖਰੀ ਖਿੱਚ ਕੇ ਚਲੇਗੇ ਉਹ ਕੀ ਕਹਿੰਦੇ ਆ ਉਹ ਤੇ ਕਸਰ ਪਈਦੇ ਨੂੰ ਕੋਈ ਨਹੀਂ ਛੱਡਦੇ ਰਿਹਾ ਤੇ ਹੁਣ ਵੀ ਕਿਉਂ ਛੱਡਣਗੇ ਉਹਨਾਂ ਦਾ ਅਧਿਕਾਰ ਖੇਤਰੇ ਪਰ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹਨਾਂ ਨੇ ਪ੍ਰਪੋਜ਼ਲ ਰੱਖੀ ਸੀ ਕਿ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਹੈ ਉਹ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਬਣਾਇਆ ਜਾਵੇ ਤੇ ਮੇਰੇ ਖਲਤ ਪਤਾ ਨਹੀਂ ਕਿੱਥੋਂ ਦਾ মিডিਆ ਸੀਗੇ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਸਵਾਲ ਕੀਤਾ ਤੇ ਤੁਹਾਡੇ ਬਾਰੇ ਆ ਪ੍ਰਪੋਜ਼ਲ ਆ ਨੀ ਇਹ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਤੇ ਉਹਨਾਂ ਨੇ ਕਿਹਾ ਜੀ ਕਿ ਜੇ ਸਾਰੇ ਚਾਹਣਗੇ ਤੇ ਮੈਂ ਬਣ ਲਈ ਤਿਆਰ ਆ ਤੇ ਮੈਂ ਹੁਣ ਬੇਨਤੀ ਕਰੂੰਗਾ ਵਡਾਲਾ ਸਾਹਿਬ ਨੂੰ ਚੰਦੂ ਮਹਿਰਾ ਸਾਹਿਬ ਨੂੰ ਜਿੰਨੇ ਸਾਹਿਬ ਨੇ ਸਾਰਿਆਂ ਨੂੰ ਕਿ ਹੁਣ ਖੋਜੇ ਨਾ ਬਣਾ ਦਿਓ ਯਾਨੀ ਹਰਪੀ ਸਿੰਘ ਉਹਨਾਂ ਅਕਾਲੀ ਦਲ ਦਾ ਪ੍ਰਧਾਨ ਉਹ ਵੀ ਬੜੇ ਇਸ਼ਕ ਸੀ ਤੇ ਤੁਸੀਂ ਬੜੇ ਚਾਹਵਣ ਸੀ ਹਾਂਜੀ ਕਰ ਦਿਓ ਮਜਬੂਤੀ ਪੰਥਕ ਰਾਜਨੀਤੀ ਦੀ ਜਿਹੜੀ ਰਹਿੰਦੀ ਖੁੰਦੀ ਹੈ ਉਹ ਵੀ ਖੂਬ ਸੁਰਦਿਓ ਪਤਾ ਨਹੀਂ ਹੋਰ ਕਿਸੇ ਦੇ ਵਿਚਾਰ ਕੀ ਹੋ ਸਕਦੇ ਆ ਕਿਸੇ ਦੀ ਕੀ ਸੋਚ ਹੋ ਸਕਦੀ ਹੈ ਪਰ ਮੈਂ ਅੱਜ ਭਾਵੇਂ ਕਾਲੀ ਦਲ ਦਾ ਹਿੱਸਾ ਨਹੀਂ ਪਰ ਮੈਂ ਮਹਿਸੂਸ ਕਰਦਾ ਹਾਂ ਕਿ ਸੁਖਬੀਰ ਸਿੰਘ ਬਾਦਲ ਅੱਜ ਇਸ ਕਦਰ ਮਜਬੂਤ ਕੀਤਾ ਮਜਬੂਰ ਕੀਤਾ ਗਿਆ ਕਿ ਉਹ ਬੰਦਾ ਜਿਹੜਾ ਵੱਡੀਆਂ-ਵੱਡੀਆਂ ਸ਼ਕਤੀਆਂ ਦੇ ਸਾਹਮਣੇ ਸਿਰ ਉੱਤੇ ਰੱਖ ਕੇ ਤਾਂ ਹੁਣ ਉੱਚੀ ਰੱਖ ਕੇ ਗੱਲਾਂ ਕਰਦਾ ਸੀਗਾ ਤੇ ਜਿਨੇ ਮੌਜੂਦਾ ਭਾਰਤੀ ਜਨਤਾ ਪਾਰਟੀ ਜਿਨ੍ਹਾਂ ਨੇ ਸਮੁੱਚੇ ਹਿੰਦੁਸਤਾਨ ਦੇ ਵਿੱਚ ਵੱਡਿਆਂ ਵੱਡਿਆਂ ਦੇ ਸਿਰ ਨਵਾ ਦਿੱਤੇ ਸੀਗੇ ਤੇ ਕੱਲਾ ਸੁਭੀਰ ਸਿੰਘ ਬਾਦਲੋਂ ਨਾਲ ਅੱਗੇ ਵਹਿਰੇ ਸੀਗਾ ਅੱਜ ਸੁਭੀਰ ਸਿੰਘ ਬਾਦਲ ਨੂੰ ਵੀ ਇਸ ਮਹਾਸਤੇ ਖੜਾ ਕਰ ਦਿੱਤਾ ਹੈ ਕਿ ਉਹਨੂੰ ਵੀ ਜਿਹੜਾ ਆ ਅੱਜ ਸ਼੍ਰੋਮ ਨਿਕਲ ਦੇ ਪ੍ਰਧਾਨ ਵੀ ਤੋਂ ਅਸਤੀਫਾ ਦੇਣ ਵਾਸਤੇ ਮੈਂ ਇਹ ਕਹੂੰਗਾ ਕਿ ਮਜਬੂਰ ਕਰ ਦਿੱਤਾ ਮੈਨੂੰ ਨਹੀਂ ਪਤਾ ਹੋਰ ਕਾਰਨ ਕੀ ਹੈ ਮੇਰੀ ਮੇਰੀ ਜਿਹੜੀ ਭਾਵਨਾ ਹੈ ਜਾਂ ਮੇਰੇ ਜਿਹੜੇ ਸ਼ਬਦ ਨੇ ਜਾਂ ਮੇਰਾ ਪ੍ਰਤੀਕਰਮ ਜਿਹੜਾ ਹੈ ਮੈਂ ਇਹੀ ਮਹਿਸੂਸ ਕਰਦਾ ਹੈ ਕਿੰਨਾ ਵੱਲੋਂ ਮਜਬੂਰ ਕੀਤਾ ਗਿਆ ਇਸ਼ਾਰਾ ਕਿੱਧਰ ਹੈ ਦੇਖੋ ਉਹ ਸ਼ਕਤੀਆਂ ਨੇ ਜਿਹੜੀਆਂ ਕਦਾਚਿਤਵ ਨਿਤ ਆਉਂਦੀਆਂ ਕਿ ਸਿੱਖ ਰਾਜਨੀਤੀ ਮਜ਼ਬੂਤ ਹੋਵੇ ਆਕਾਲੀ ਦਰਬ ਮਜ਼ਬੂਤ ਹੋਵੇ ਤੇ ਸਿੱਖ ਕੌਮ ਸ਼ਕਤੀਸ਼ਾਲੀ ਹੋਵੇ ਤੇ ਸਿੱਖ ਕੌਮ ਇੱਕ ਜੁੱਟ ਹੋਵੇ ਉਹ ਗੇੜੀਆਂ ਸ਼ਕਤੀਆਂ ਨੇ ਉਹ ਕਿਸੇ ਨੂੰ ਓਲਾ ਨਹੀਂ ਉੱਪਰ ਵਰਤਾਰਾ ਇਸ ਤਰ੍ਹਾਂ ਦੀਆਂ ਵਰਤਾਉਂਦੀਆਂ ਨੇ ਕਿ ਜਿਨ੍ਹਾਂ ਦੇ ਜਿਨ੍ਹਾਂ ਨੂੰ ਖੜਾਇਆ ਜਾ ਰਿਹਾ ਹੁੰਦਾ ਉਹਨਾਂ ਨੂੰ ਵੀ ਪਤਾ ਹੁੰਦਾ ਕਿ ਸਾਡੇ ਪਿੱਛੇ ਕੋਈ ਸ਼ਕਤੀਆਂ ਸਾਨੂੰ ਉਹ ਵਰਤ ਰਹੀਆਂ ਨੇ ਤੇ ਅੱਜ ਕਈ ਸੱਜਣ ਉਸੇ ਵਰਤਾਰੇ ਦੀ ਵਰਤੇ ਜਾ ਰਹੇ ਨੇ ਅੱਜ ਜਿਹੜੇ ਖੇੜ ਇੱਥੋਂ ਤੱਕ ਆਣ ਕੇ ਖੜੋਗੇ ਪਰ ਮੈਂ ਆਸ਼ਾ ਰੱਖਦਾ ਹਾਂ ਗੁਰੂ ਨੂੰ ਮੰਨਣ ਵਾਲੇ ਸਾਰੇ ਹੀ ਆਪਾਂ ਕਿ ਸਤਿਗੁਰੂ ਕੋਲਾ ਵਰਤਾਊਗਾ ਭਉਕੇ ਸ਼੍ਰੋਮਣੀ ਕਾਲੀ ਦਲ ਬਹੁਤ ਹੀ ਮਜਬੂਤੀ ਦੇ ਨਾਲ ਸਿੱਖ ਪੰਥ ਦੀ ਤੇ ਪੰਜਾਬੀਆਂ ਦੀ ਪਹਿਲੀ ਪਸੰਦ ਬਣ ਕੇ ਪੰਜਾਬ 'ਚ ਉੱਭਰੂਗਾ ਤੇ ਉਸੇ ਤਰ੍ਹਾਂ ਹੀ ਪਹਿਲਾ ਵਾਂਗੀ ਪੰਜਾਬ ਦੀ ਤੇ ਪੰਥ ਦੀ ਅਗਵਾਈ ਕਰੇਗਾ ਪਰ ਗਿਆਨੀ ਹਰਖ ਸਿੰਘ ਉੱਪਰ ਤੁਸੀਂ ਸਵਾਲ ਚੁੱਕਦੇ ਹੋ ਜਦੋਂ ਮੀਡੀਆ ਦੇ ਲੋਕਾਂ ਨੇ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਉਹ ਕਹਿੰਦੇ ਕਿ ਸਭ ਕੁਝ ਕਾਗਜ਼ਪੁਰਖ ਦੇਖੇਗਾ ਜੀ ਜੋ ਤੁਹਾਡੇ ਰੋਟੀ ਪੜੀ ਦਿੱਤੀ ਗਈ ਸੀ ਉਹਨਾਂ ਨੇ ਨਹੀਂ ਮੇਰੇ ਨਾਲ ਟਿੱਪਣੀ ਤਾਂ ਕੋਈ ਨਹੀਂ ਗਈ ਮੇਰੇ ਨਾਲ ਤਾਂ ਸਿੱਧਾ ਸਵਾਲ ਹੈ ਕਿ 15 ਅਕਤੂਬਰ ਨੂੰ ਮੇਰੇ ਵਿਰੁੱਧ ਜਿਹੜਾ ਫੈਸਲਾ ਸੁਣਾਇਆ ਗਿਆ ਮੈਂ ਤਾਂ ਝੂਠ ਚ ਪਾਇਆ ਜਿਵੇਂ ਕਿ ਮੈਨੂੰ ਆਸ ਹੀ ਨਹੀਂ ਸੀ ਹਾਂਜੀ ਤੇ ਕਦਾਚਿਤ ਮੈਂ ਜੇ ਪੰਥਕ ਪਰੰਪਰਾਵਾਂ ਪੰਥਕ ਮਰਿਆਦਾ ਜਾਂ ਕਾਲਪਕ ਸਭ ਦੀ ਮਰਿਆਦਾ ਨੂੰ ਜਦੋਂ ਮੈਂ ਤੋਲ ਕੇ ਦੇਖਦਾ ਤੇ ਆਪ ਦੇ ਫੈਸਲੇ ਨੂੰ ਤੋਲ ਕੇ ਦੇਖਦਾ ਮੈਂ ਕਿੰਤੂ ਪਰਤੂ ਨਹੀਂ ਕਰਦਾ ਤੇ ਸਿੰਘ ਸਹਿਬਾਨ ਮੈਨੂੰ ਦੱਸ ਦੇਣ ਜਬ ਵੱਡੇ ਵੱਡੇ ਪੰਥਕ ਬੁੱਧੀਜੀਵੀ ਦੱਸ ਦੇਣ ਚਲੋ ਫਿਰ ਵੀ ਕੋਈ ਨਹੀਂ ਮੈਨੂੰ ਝੂਠੀ ਚ ਪਾਇਆ ਤੇ 16 ਅਕਤੂਬਰ ਨੂੰ ਸਿੰਘ ਸਾਹਿਬ ਗਿਆਨੀ ਹਰਪੀ ਸਿੰਘ ਹੋਰਾਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਜਿਸ ਤਰੀਕੇ ਦਾ ਕੁਫਰ ਤੋਂ ਲਿਆ ਜੋ ਸਿੱਖ ਕੌਮ ਨੂੰ ਗੁੰਮਰਾਹ ਕਰਨ ਲਈ ਛੜਜੰਤਰ ਰਚਿਆ ਝੂਠ ਬੋਲਿਆ ਝੂਠੇ ਦੋਸ਼ ਲਾਏ ਕਿ ਵਿਰਸਾ ਸਿੰਘ ਟੋਫਾ ਨੇ ਮੈਨੂੰ ਮੇਰੇ ਪਰਿਵਾਰ ਨੂੰ ਮੇਰੀਆਂ ਬੱਚੀਆਂ ਨੂੰ ਮੇਰੀ ਜਾਤ ਬਾਰੇ ਸ਼ਬਦ ਕਹੇ ਨੇ ਪਰ ਮੇਰੀ ਰੂਹ ਦੁਖੀ ਹੋਈ ਮੈਂ ਫੈਸਲੇ ਕਰਕੇ ਨਹੀਂ ਜੋ 15 ਅਕਤੂਬਰ ਨੂੰ ਫੈਸਲਾ ਹੋਇਆ ਸੀ 10 ਸਾਲ ਵਾਲਾ ਮੇਰੇ ਵਿਰੁੱਧ ਉਹ ਬਰਦਾਸ਼ਤ ਕਰ ਲਿਆ ਸੀ ਸਹਿ ਲਿਆ ਸੀ ਪਰ ਪੀੜਾ ਵੜੀ ਹੋਈ ਪਰ ਮੈਨੂੰ ਗਿਆਨੀ ਹਰਪ੍ਰੀਤ ਸਿੰਘ ਦੇ ਉਸ ਝੂਠ ਨੇ, ਝੂਠੇ ਦੋਸ਼ਾਂ ਨੇ ਬਹੁਤ ਵੀੜਾ ਦਿੱਤੀ। ਕਿ ਮੈਂ 16 ਅਕਤੂਬਰ ਤੋਂ ਹੀ ਲਗਾਤਾਰ ਇਹ ਕਹਿਣਾ ਹੁੰਦਾ ਸੀਗਾ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਝੂਠੇ ਦੋਸ਼ ਲਾਇਆ ਹੈ, ਸਬੂਤ ਦੇਣ। ਫਿਰ ਮੈਂ ਸ਼੍ਰੀ ਅਕਾਲ ਤਖਤ ਸਭ ਤੇ ਹਾਜ਼ਰ ਹੋ ਕੇ ਫਸੀਲ ਦੇ ਥੱਲੇ ਵੀ ਬੇਨਤੀ ਜੋਦੜੀ ਕੀਤੀ ਕਿ ਮੈਨੂੰ ਇਨਸਾਫ਼ ਦਿਵਾਇਆ ਜਾਵੇ। ਕਿ ਮੇਰੇ ਨਾਲ ਬੜਾ ਅਨਿਆਹ ਹੋਇਆ ਹੈ, ਧੱਕਾ ਹੋਇਆ ਹੈ ਔਰ ਬੜਾ ਵੱਡਾ ਗਣਾ ਹੋਇਆ ਹੈ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ। ਹਾਂ ਜੇ ਉਹਨਾਂ ਕੋਲ ਕੋਈ ਸਬੂਤ ਹੈ ਉਹ ਪੰਥ ਦੀ ਗੁਰੂ ਦੀ ਕਚਾਰੀ ਚ ਰੱਖਾ ਇੱਕ ਤੁਹਾਡੇ ਨੂੰ ਪੋਸਟ ਵੀ ਸਾਂਝੀ ਕੀਤੀ ਤੇ ਸੀ ਜਹੇਦਾਰ ਜੇ ਬਾਹਰ ਗਿਆ ਜੀ ਤਿੰਨ ਜਹੇਦਾਰਾਂ ਦਾ ਤੁਸੀਂ ਜਿਗਰ ਕੀਤਾ ਜਿਹੋ ਦੇ ਵਿੱਚ ਜਹੇਦਾਰ ਬਾਹਰ ਤੇ ਮੈਂ ਤਾਂ ਕੋਈ ਜਹੇਦਾਰ ਤੇ ਲਿਖਿਆ ਨਹੀਂ ਗੇ ਮੈਂ ਤੇ ਬਹਿ ਲਿਖਿਆ ਵੀ ਇੱਕ ਕੱਲ ਜਾਦੇ ਚੜ ਗਿਆ ਸੀ ਵਿਦੇਸ਼ ਲਈ ਇਹ ਕੱਜ ਜਾਦੇ ਚੜ ਗਿਆ ਵਿਦੇਸ਼ ਲਈ ਇਹ ਕੁੰਜ ਜਾਦੇ ਚੜ ਗਿਆ ਉਹ ਹੁਣ ਕੌਣ ਨੇ ਕੌਣ ਨਹੀਂ ਤੇ ਜਿਹੜੇ ਰਹਿੰਦੇ ਜਾਂ ਜਾਂਦੇ ਮੈਂ ਉਹਦੇ ਬਾਰੇ ਕੀ ਉਹ ਤੇ ਕੀ ਕਹੂੰਗਾ ਕਿ ਅੱਜ ਚੜ ਕੇ ਕੱਲ ਚੜ ਕੇ ਰਹਿੰਦੇ ਹੀ ਆ ਜਾਂਦੇ ਆ ਹਾਂ ਮਾਰੇ ਕਿਰਪਾ ਕਰੇ ਹਾਂਜੀ ਜਾਂ ਜਾਂਦੇ ਉੱਤਰ ਕੇ ਕਿਤੇ ਸਾਡੇ ਸਿੱਖ ਵੇੜਿਆਂ ਦੇ ਵਿੱਚੋਂ ਕਿਤੇ ਆ ਜਾਂਨਾਂ ਜੀ ਤੇ ਸਿੱਖੀ ਵਜੂ ਪਰ ਉਹ ਜਾਂ ਜਾਂਦੇ ਨੇ ਉਹ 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 ਤੇ ਆਉ ਹੋ ਜਾਂਦੇ ਆ ਕੈਨੇਡਾ ਅਮਰੀਕਾ ਇੰਗਲੈਂਡ ਜਿਵੇਂ ਇਹਨੂੰ ਥੱਲੇ ਖੜਉਂਦੀ ਵੇੜਾ ਦੇਖਦਾ ਹੀ ਨਹੀਂਗਾ ਜਿੱਥੇ ਸਿੱਖੀ ਵਾਧੀ ਦੀ ਅੱਜ ਦੀ ਜਨਰੇਸ਼ਨ ਜਿਹੜੀ ਪੁੱਤ ਕੀ ਕਿਸੇ ਆਈ ਦੀ ਸਿੱਖ ਸਾਡੇ ਵੀ ਸਿੱਖੀਆਂ ਕੋਈ ਸਬੰਧ ਸੀਗਾ ਹਾਂਜੀ ਕੀ ਕਰਾਂਗੇ ਜੀ